ਸਰ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਅੱਜ ਪਿੰਡ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਹੋਇਆ ਤੁਸੀਂ, ਕਾਹਦਾ ਪ੍ਰੋਗਰਾਮ ਸੀਗਾ?
ਉਹ ਤਾਂ ਵੈਸੇ ਹੀ MLA ਸਾਹਿਬ ਨੇ ਮਿਲਣ ਆਉਣਾ ਸੀ, ਧਾਂਦਰੇ ਆਏ ਸੀ ਗਏ ਅਖੰਡ ਪਾਠ ਤੇ, ਉਹ ਕਹਿੰਦੇ ਤੁਹਾਡੇ ਪਿੰਡ ਵੀ ਰਾਉਂਡ ਮਾਰ ਲੈਂਦੇ ਆ। ਉਹ ਤਾਂ ਵੈਸੇ ਮਿਲਣ ਹੀ ਆਏ ਸੀਗੇ ਤੇ ਉਹਨਾਂ ਕਰਕੇ ਉਹਨਾਂ ਨੂੰ।
ਪਹਿਲਾਂ ਵੀ ਕਦੀ MLA ਨੇ ਚੱਕਰ ਮਾਰਿਆ ਕਿ ਅੱਜ ਹੀ ਲੋਕ ਸਭਾ ਚੁਣਾਵ ਨੇੜੇ ਆ ਗਏ ਤਾਂ ਕਰਕੇ?
ਨਹੀਂ, ਪਹਿਲਾਂ ਵੀ ਅਸੀਂ ਇੱਕ ਦੋ ਵਾਰੀ ਉਹ ਯਾਦ ਕੀਤਾ, ਆਏ ਨੇ, ਠੀਕ ਹੈ ਨੀ, ਹਾਂਜੀ। ਤੇ ਬਾਕੀ ਕੰਮ ਕੁੰਮ ਵੀ ਸਾਡੇ ਗਲੀਆਂ ਦੇ ਕਰਾਏ ਨੇ।
ਹਲਕਾ ਗਿੱਲ ਪਿੰਡ ਦੇ ਐਸੇ ਕਿਹੜੇ ਕੰਮ ਨੇ ਜੋ ਪਹਿਲਾਂ ਨਹੀਂ ਹੋਏ ਸੀਗੇ ਤੇ ਹੁਣ ਉਸ ਦੇ ਮਤੇ ਪਾਸ ਕਰ ਦਿੱਤੇ ਗਏ?
ਹਾਂਜੀ, ਹੁਣ ਆ ਬਾਕੀ ਆਹ ਸਰਪੰਚੀ ਦੀਆਂ ਵੋਟਾਂ ਤੋਂ ਬਾਅਦ ਜਿੰਨੇ ਕੰਮ ਅਧੂਰੇ ਪਏ ਨੇ ਸਾਰੇ ਹੋ ਜਾਣਗੇ। ਪਹਿਲੀਆਂ ਜਾਣੀ ਸਰਕਾਰਾਂ ਨੇ ਤਾਂ ਪੁੱਛਿਆ ਹੀ ਕੋਈ ਨਹੀਂਗਾ, ਤੇ ਹੁਣ ਜੇ ਇਹਨਾਂ ਜਦ ਤੋਂ ਆਮ ਆਦਮੀ ਪਾਰਟੀ ਸਰਕਾਰ ਆਈ ਆ, ਸਾਡੇ ਆਪਣੇ ਜੀਵਨ ਸਿੰਘ ਸੰਗੋਵਾਲ MLA ਵੀ ਬਹੁਤ ਏਰੀਏ ਦਾ ਖਿਆਲ ਰੱਖਦੇ ਨੇ।
ਚੀਜ਼ ਪੁੱਛਣਾ ਚਾਹੂੰਗੀ, ਇੱਥੋਂ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਅੱਜ ਹੀ MLA ਨੇ ਦੌਰਾ ਕੀਤਾ, ਪਹਿਲਾਂ ਨਹੀਂ ਆਏ 2 ਸਾਲਾਂ ਦੇ ਵਿੱਚ। ਇਹ ਕਿਆ ਗੱਲ ਸੱਚ ਹੈ?
ਇਹ ਗੱਲ ਸੱਚ ਹੈ ਜੀ। ਅਸੀਂ ਕਈ ਵਾਰੀ ਕੋਸ਼ਿਸ਼ ਵੀ ਕੀਤੀ ਹੈ ਇੱਥੇ ਬੁਲਾਉਣ ਦੀ, ਪਰ ਜਾਂ ਬਿਜੀ ਹੋਣ ਕਾਰਨ।
ਇਲੈਕਸ਼ਨ ਦੇ ਨੇੜੇ ਹੁਣ ਗੇੜਾ ਵੱਜ ਰਿਹਾ ਤੇ
ਹਾਂਜੀ, ਨਹੀਂ, ਉੱਦਾਂ ਨਹੀਂ ਵੱਜਿਆ ਜੀ ਕੋਈ ਗੇੜਾ।
ਇਸ ਬਾਰੇ ਕੀ ਕਹਿਣਾ ਚਾਹੋਗੇ? ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਹੋ ਜਾਣਗੇ ਕੰਮ?
ਸਮੇਂ ਦੇ ਵਿੱਚ ਹੀ ਪਤਾ ਚੱਲੇਗਾ ਵੀ ਰਿਸਪੌਂਸ ਮਿਲਦਾ ਕਿ ਨਹੀਂ ਮਿਲਦਾ। ਹੁਣ ਤੱਕ ਤਾਂ ਰਿਸਪੌਂਸ ਕੋਈ ਮਿਲਿਆ ਨਹੀਂ ਸਾਨੂੰ।
ਹੁਣ ਮੌਜੂਦਾ ਸਰਪੰਚ ਹੋਣ ਦੇ ਨਾਤੇ ਤੁਹਾਨੂੰ ਪਿੰਡ ਦੇ ਵਸਨੀਕਾਂ ਵੱਲੋਂ ਕਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਤੇ ਕਿਹੜੇ ਕੰਮ ਜਿਹੜੇ ਪੈਂਡਿੰਗ ਨੇ, ਕਿਸ ਤਰ੍ਹਾਂ ਦੇ ਲੋਕਾਂ ਵੱਲੋਂ ਜਿਹੜਾ ਕੀ ਆ ਕਹਿ ਦਈਏ ਹੁੰਗਾਰਾ ਭਰਿਆ ਜਾਂਦਾ? AVP news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਇਸ ਵੇਲੇ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਲੋਕ ਸਭਾ ਚੁਣਾਵ ਨੇੜੇ ਆ ਗਏ ਨੇ ਤਾਂ ਸਾਰੇ ਹੀ ਹਲਕਿਆਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜਾ ਕੀ ਹੈ ਕੰਮ ਚੋਣ ਜਾਬਤਾ ਲਾਗੂ ਹੋਣ ਤੋਂ ਬਾਅਦ ਲਗਾਤਾਰ ਕਈ ਮਾਮਲੇ ਵੀ ਸਾਹਮਣੇ ਆ ਰਹੇ ਤੇ ਉੱਥੇ ਹੀ ਆਪਾਂ ਗੱਲ ਕਰ ਲੈਂਦੇ ਹਾਂ। ਅੱਜ ਅਸੀਂ ਮੌਜੂਦ ਆ ਹਲਕਾ ਗਿੱਲ ਪਿੰਡ ਮਹਿਮੂਦਪੁਰਾ ਦੇ ਵਿੱਚ, ਜਿੱਥੇ ਕਿ ਸਾਡੇ ਨਾਲ ਸਾਬਕਾ ਸਰਪੰਚ ਮੌਜੂਦ ਨੇ ਤੇਜਾ ਸਿੰਘ, ਤੇ ਗੱਲਬਾਤ ਕਰ ਲੈਂਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਪਹਿਲਾਂ ਤਾਂ ਤੁਹਾਡਾ।
ਜੀ। ਹਾਂਜੀ, ਸਤਿ ਸ੍ਰੀ ਅਕਾਲ।
ਜੀ ਸਰ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਅੱਜ ਪਿੰਡ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਹੋਇਆ ਤੁਸੀਂ, ਕਾਹਦਾ ਪ੍ਰੋਗਰਾਮ ਸੀਗਾ?
ਉਹ ਤਾਂ ਵੈਸੇ ਹੀ MLA ਸਾਹਿਬ ਨੇ ਮਿਲਣ ਆਉਣਾ ਸੀ, ਧਾਂਦਰੇ ਆਏ ਸੀ ਗਏ ਅਖੰਡ ਪਾਠ ਤੇ, ਉਹ ਕਹਿੰਦੇ ਤੁਹਾਡੇ ਪਿੰਡ ਵੀ ਰਾਉਂਡ ਮਾਰ ਲੈਂਦੇ ਆ। ਉਹ ਤਾਂ ਵੈਸੇ ਮਿਲਣ ਹੀ ਆਏ ਸੀਗੇ ਬਾਕੀ ਉਹਨਾਂ ਨੂੰ ਜਿਹੜੇ ਸਾਡੇ ਮਤੇ ਮੁਤੇ ਪਾ ਕੇ ਦਿੱਤੇ ਹੋਏ ਆ ਤੇ ਉਹ ਯਾਦ ਕਰਾਏ ਉਹਨਾਂ ਨੂੰ ਵੀ ਭਾਈ ਉਹ
ਜੀ। ਕਿਸ ਤਰ੍ਹਾਂ ਦੇ ਮਤੇ ਨੇ ਸਰ ਲੋਕ?
ਆ ਸੜਕਾਂ ਛੁੜਕਾਂ ਟੁੱਟੀਆਂ ਆਲੇ ਦੁਆਲੇ ਤੇ ਗਲੀਆਂ ਬਣਨ ਵਾਲੀਆਂ, ਨਾਲੀਆਂ ਬਣਨ ਵਾਲੀਆਂ, ਕੁਛ ਇਹੋ ਜਿਹੇ ਮਤੇ ਹੈਗੇ ਕਲੋਨੀਆਂ ਦੇ ਵਿੱਚ ਤੇ ਉਹਨਾਂ ਕਰਕੇ ਉਹਨਾਂ ਨੂੰ।
ਪਹਿਲਾਂ ਵੀ ਕਦੀ MLA ਨੇ ਚੱਕਰ ਮਾਰਿਆ ਕਿ ਅੱਜ ਹੀ ਲੋਕ ਸਭਾ ਚੁਣਾਵ ਨੇੜੇ ਆ ਗਏ ਤਾਂ ਕਰਕੇ?
ਨਹੀਂ, ਪਹਿਲਾਂ ਵੀ ਅਸੀਂ ਇੱਕ ਦੋ ਵਾਰੀ ਉਹ ਯਾਦ ਕੀਤਾ, ਆਏ ਨੇ, ਠੀਕ ਹੈ ਨੀ, ਹਾਂਜੀ। ਤੇ ਬਾਕੀ ਕੰਮ ਕੁੰਮ ਵੀ ਸਾਡੇ ਗਲੀਆਂ ਦੇ ਕਰਾਏ ਨੇ।
ਹਲਕਾ ਗਿੱਲ ਪਿੰਡ ਦੇ ਐਸੇ ਕਿਹੜੇ ਕੰਮ ਨੇ ਜੋ ਪਹਿਲਾਂ ਨਹੀਂ ਹੋਏ ਸੀਗੇ ਤੇ ਹੁਣ ਉਸ ਦੇ ਮਤੇ ਪਾਸ ਕਰ ਦਿੱਤੇ ਗਏ?
ਹਾਂਜੀ, ਹੁਣ ਆ ਬਾਕੀ ਆਹ ਸਰਪੰਚੀ ਦੀਆਂ ਵੋਟਾਂ ਤੋਂ ਬਾਅਦ ਜਿੰਨੇ ਕੰਮ ਅਧੂਰੇ ਪਏ ਨੇ ਸਾਰੇ ਹੋ ਜਾਣਗੇ। ਪਹਿਲੀਆਂ ਜਾਣੀ ਸਰਕਾਰਾਂ ਨੇ ਤਾਂ ਪੁੱਛਿਆ ਹੀ ਕੋਈ ਨਹੀਂਗਾ, ਤੇ ਹੁਣ ਜੇ ਇਹਨਾਂ ਜਦ ਤੋਂ ਆਮ ਆਦਮੀ ਪਾਰਟੀ ਸਰਕਾਰ ਆਈ ਆ, ਸਾਡੇ ਆਪਣੇ ਜੀਵਨ ਸਿੰਘ ਸੰਗੋਵਾਲ MLA ਵੀ ਬਹੁਤ ਏਰੀਏ ਦਾ ਖਿਆਲ ਰੱਖਦੇ ਨੇ, ਬਹੁਤ ਵਧੀਆ ਮਿਲਣਸਾਰ ਬੰਦੇ ਆ।
ਜਿਸ ਤਰ੍ਹਾਂ ਆਪਾਂ ਕਹਿ ਦਈਏ ਹਲਕਾ ਗਿੱਲ ਜੋ ਹੈ ਇੱਥੇ ਇਹ ਕਾਫੀ ਵੱਡਾ ਹਲਕਾ ਮੰਨਿਆ ਜਾਂਦਾ ਹੈ ਤੇ ਪਿੰਡ ਵੀ ਇਹਦੇ ਵਿੱਚ ਕਾਫੀ ਨੇ, ਤੇ ਕਿੰਨੀ ਕੁ ਵਾਰ ਤੁਹਾਡੇ ਕੋਲ ਉਹ ਸਾਰ ਲੈ ਚੁੱਕੇ ਨੇ ਤੇ ਅੱਜ ਵੀ ਪਹੁੰਚੇ ਨੇ, ਤੇ ਅੱਜ ਕਿਹੜੇ ਮਤੇ ਤੁਸੀਂ ਪਾਸ ਕਰਨ ਨੂੰ ਕਿਹਾ ਉਹਨਾਂ ਨੂੰ?
ਹਾਂਜੀ ਹਾਂਜੀ, ਕਾਫੀ ਨੇ। ਅਸੀਂ ਇੱਕ ਤਾਂ ਸੜਕ ਸਾਡੀ ਮੇਨ ਸੜਕ ਆ ਫਾਟਕਾਂ ਨੂੰ ਗਈ ਆ, ਇਹ ਬਹੁਤ ਟੁੱਟੀ ਹੈ, ਇਹਦੀ ਹਾਲਤ ਬਹੁਤ ਖਰਾਬ ਆ।
ਇਹ ਕਿੰਨੀ ਦੇਰ ਤੋਂ ਖਰਾਬ ਹੈ?
ਇਹ ਪਿੱਛੇ ਬਣੀ ਸੀ, 2 ਸਾਲ ਪਹਿਲਾਂ ਬਣੀ ਸੀ, ਫਿਰ ਟੁੱਟ ਟੱਟ ਗਈ। ਤੇ ਹੁਣ ਇਹਨਾਂ ਨੂੰ ਕਿਹਾ ਵੀ ਬੇਨਤੀ ਕੀਤੀ ਵੀ ਇਹਨੂੰ ਵਧੀਆ ਕਰਕੇ ਬਣਾਓ ਵੀ ਆਵਾਜਾਈ ਤੇ ਬਹੁਤ ਜ਼ਿਆਦਾ ਆ।
ਵੈਸੇ ਰੈਗੂਲਰ ਜਦ ਵੀ ਤੁਸੀਂ ਲੱਗਦਾ ਕਿ ਹਾਲਤ ਖਰਾਬ ਹੈ ਤਾਂ ਉਸ ਟਾਈਮ ਕੰਮ ਹੁੰਦਾ ਹੈ ਜਾਂ ਨਹੀਂ ਹੁੰਦਾ?
ਨਹੀਂ ਹੁੰਦਾ ਜੀ, ਨਹੀਂ। ਜਦ ਜਦ ਵੀ ਟੁੱਟ ਜਾਂਦੀ ਆ, ਕੋਈ ਕੰਮ ਨਹੀਂ ਹੋਇਆ ਉਸ ਤੋਂ ਬਾਅਦ।
ਨਹੀਂ ਹੁੰਦਾ। ਇਲੈਕਸ਼ਨ ਦੇ ਨੇੜੇ ਹੋ ਜਾਂਦਾ ਵਾ।
ਨਹੀਂ ਹੋਣਾ, ਹੁਣ ਤਾਂ ਚੋਣ ਜਾਬਤਾ ਲੱਗ ਗਿਆ, ਹੁਣ ਤਾਂ ਕੋਈ ਕੰਮ ਹੋਣਾ ਨਹੀਂ। ਉਸ ਤੋਂ ਬਾਅਦ ਜਦੋਂ ਆਪਣੇ ਪੰਚਾਇਤ ਦੀਆਂ ਵੋਟਾਂ ਹੋਣਗੀਆਂ, ਉਸ ਤੋਂ ਬਾਅਦ ਜਿੰਨੇ ਵੀ ਅਧੂਰੇ ਕੰਮ ਨੇ ਸਾਰੇ ਹੋ ਜਾਣਗੇ।
ਉਮੀਦ ਹੈਗੀ ਕੋਈ ਕਿ ਹੋ ਜਾਏਗਾ?
ਹਾਂ ਜੀ, ਬਿਲਕੁਲ ਉਮੀਦ ਹੈ ਜੀ ਸਾਨੂੰ, 100% ਉਮੀਦ ਆ।
ਆਪਣੇ MLA ਤੇ ਬਿਲਕੁਲ ਜੀਵਨ ਸਿੰਘ ਸੰਗੋਵਾਲ ਤੇ ਉਮੀਦ ਹੈਗੀ ਹੈ
ਬਹੁਤ ਮਿਹਨਤੀ ਨੇ ਜੀ, ਬਹੁਤ ਮਿਲਣਸਾਰ ਨੇ ਤੇ ਪੂਰਾ ਸਾਨੂੰ ਯਕੀਨ ਆ 100% ਵੀ ਹਾਂ ਸਾਡੇ ਪਿੰਡ ਦਾ ਕੰਮ ਹੋਊਗਾ।
ਜੀ। ਸੋ ਹਲਕਾ ਗਿੱਲ ਦੇ ਪਿੰਡ ਦੀ ਗੱਲ ਕਰ ਲਈਏ ਤਾਂ ਪਹਿਲਾਂ ਸਾਬਕਾ ਸਰਪੰਚ ਜੀ ਨਾਲ ਗੱਲਬਾਤ ਕੀਤੀ ਸੀ, ਹੁਣ ਮੌਜੂਦਾ ਸਰਪੰਚ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ, ਕੀ ਕਹਿਣਾ ਚਾਹੋਗੇ ਤੁਸੀਂ? ਅੱਜ MLA ਜੀ ਨੇ ਦੌਰਾ ਵੀ ਕੀਤਾ ਇਸ ਪਿੰਡ ਦਾ, ਤੇ ਕੀ ਕਹਿਣਾ ਚਾਹ ਰਹੇ ਹੋ?
ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ ਪਿੰਡ ਦਾ ਵਿਕਾਸ ਜੋ ਹੋਣਾ ਚਾਹੀਦਾ ਸੀ, ਜਿੰਨਾ ਕੁ ਅਸੀਂ ਕੋਸ਼ਿਸ਼ ਕਰ ਸਕੇ ਓਨਾ ਕੀਤਾ। ਬਾਕੀ ਉਹਨਾਂ ਦੀ ਮਦਦ ਲੈ ਕੇ ਅਸੀਂ ਚਾਹਾਂਗੇ ਵੀ ਜਿਹੜਾ ਪਿੰਡ ਦਾ ਵਿਕਾਸ ਚਾਹੀਦਾ।
ਇੱਕ ਚੀਜ਼ ਪੁੱਛਣਾ ਚਾਹੂੰਗੀ, ਇੱਥੋਂ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਅੱਜ ਹੀ MLA ਨੇ ਦੌਰਾ ਕੀਤਾ, ਪਹਿਲਾਂ ਨਹੀਂ ਆਏ 2 ਸਾਲਾਂ ਦੇ ਵਿੱਚ, ਇਹ ਕਿਆ ਗੱਲ ਸੱਚ ਹੈ?
2 ਸਾਲਾਂ 'ਚ ਇਹ ਗੱਲ ਸੱਚ ਹੈ ਜੀ, ਅਸੀਂ ਕਈ ਵਾਰੀ ਕੋਸ਼ਿਸ਼ ਵੀ ਕੀਤੀ ਹੈ ਤੇ ਬੁਲਾਉਣ ਦੀ, ਪਰ ਜਾਂ ਬਿਜੀ ਹੋਣ ਕਾਰਨ।
ਇਲੈਕਸ਼ਨ ਦੇ ਨੇੜੇ ਹੁਣ ਗੇੜਾ ਵੱਜ ਰਿਹਾ ਤੇ ਉਦਾਂ ਨਹੀਂ ਵੱਜਦਾ ਜੀ।
ਹਾਂਜੀ, ਨਹੀਂ ਨਹੀਂ, ਉੱਦਾਂ ਨਹੀਂ ਵੱਜਿਆ ਜੀ ਕੋਈ ਗੇੜਾ।
ਇਸ ਬਾਰੇ ਕੀ ਕਹਿਣਾ ਚਾਹੋਗੇ? ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਹੋ ਜਾਣਗੇ ਕੰਮ?
ਦੇਖੋ ਜੀ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਚੱਲੇਗਾ ਵੀ ਰਿਸਪੌਂਸ ਮਿਲਦਾ ਕਿ ਨਹੀਂ ਮਿਲਦਾ। ਹੁਣ ਤੱਕ ਤਾਂ ਰਿਸਪੌਂਸ ਕੋਈ ਮਿਲਿਆ ਨਹੀਂ ਸਾਨੂੰ।
ਹੁਣ ਮੌਜੂਦਾ ਸਰਪੰਚ ਹੋਣ ਦੇ ਨਾਤੇ ਤੁਹਾਨੂੰ ਪਿੰਡ ਦੇ ਵਸਨੀਕਾਂ ਵੱਲੋਂ ਕਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਤੇ ਕਿਹੜੇ ਕੰਮ ਜਿਹੜੇ ਪੈਂਡਿੰਗ ਨੇ, ਕਿਸ ਤਰ੍ਹਾਂ ਦੇ ਲੋਕਾਂ ਵੱਲੋਂ ਜਿਹੜਾ ਕੀ ਆ ਕਹਿ ਦਈਏ ਹੁੰਗਾਰਾ ਭਰਿਆ ਜਾਂਦਾ?
ਅਸੀਂ ਕੋਸ਼ਿਸ਼ ਤਾਂ ਬਹੁਤ ਵਾਰੀ ਕੀਤੀ ਹੈ ਵੀ ਸਾਨੂੰ ਜਿੰਨੇ ਵੀ ਅਸੀਂ ਮਤੇ ਪਾ ਕੇ ਦਿੱਤੇ ਨੇ ਵੀ ਆਹ ਸਾਡੇ ਕੰਮ ਹੋਣ ਵਾਲੇ ਨੇ, ਪਰ ਅਜੇ ਤੱਕ ਨਹੀਂ ਰਿਸਪੌਂਸ ਮਿਲਿਆ।
ਤੇ ਤੁਸੀਂ ਸਰਪੰਚ ਹੋ ਮੌਜੂਦਾ, ਲੱਗਦਾ ਪਿੰਡ ਦੇ ਵਸਨੀਕਾਂ ਨੇ ਇਸ ਵਾਰ ਵੋਟ ਪਾਣੀ ਹੈ MLA ਨੂੰ?
ਨਹੀਂ, ਇਹ ਤਾਂ ਪਿੰਡ ਵਾਲਿਆਂ ਦਾ ਆਪਣਾ ਰਿਵਿਊ ਆ, ਕਿਉਂਕਿ ਅੰਦਰ ਕੀ ਆ ਉਹਨਾਂ ਦੇ, ਬਾਹਰ ਕੀ ਆ, ਉਹ ਕੋਈ ਪਤਾ ਨਹੀਂ।
ਤੁਹਾਨੂੰ ਕਿਸ ਤਰ੍ਹਾਂ ਦੇ ਰਿਵਿਊ ਮਿਲਦੇ ਨੇ?
ਸਾਨੂੰ ਤਾਂ ਰਿਵਿਊ ਮਤਲਬ ਇਹੀ ਹੁਣ ਤੱਕ ਜਿਵੇਂ 3 ਸਾਲ ਉਹਨਾਂ ਦੇ ਹੋ ਆ ਰਹਿੰਦੇ ਨੇ, ਹੋ ਸਕਦਾ 3 ਸਾਲਾਂ ਵਿੱਚ ਵਿਕਾਸ ਕਰਨ ਉਹ ਤੇ ਉਹਨਾਂ ਦਾ ਰਿਵਿਊ ਬਣ ਜਾਏ।
ਅੱਜ ਤੱਕ ਨਹੀਂ ਹੋਇਆ 3 ਸਾਲਾਂ ਦੇ ਵਿੱਚ, ਅੱਜ ਪਹਿਲਾ ਗੇੜਾ ਵੱਜਿਆ ਤੇ ਲੱਗਦਾ ਹੀ ਹੋ ਜਾਊਗਾ।
2 ਸਾਲ ਹੋਏ ਆ ਜੀ ਅਜੇ।
ਹਾਂਜੀ, ਕੁਛ ਨਹੀਂ ਕਹਿ ਸਕਦੇ ਜੀ, ਪਬਲਿਕ ਦੇ ਮਨ ਦੇ ਬਦਲਣ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਦੋਂ ਮਨ ਬਦਲ ਜਾਣਾ।
ਜੀ, 2 ਸਾਲਾਂ ਦੇ ਵਿੱਚ
ਕਿਉਂਕਿ ਜਿਸ ਤਰ੍ਹਾਂ ਪਹਿਲਾਂ
ਤੁਹਾਨੂੰ ਕਿਸ ਤਰ੍ਹਾਂ ਦੇ ਫੰਡਸ ਮਿਲਦੇ ਨੇ ਜੋ ਤੁਹਾਨੂੰ ਜਿਸ ਤਰ੍ਹਾਂ ਪਿੰਡ ਦੇ ਵਸਨੀਕਾਂ ਵੱਲੋਂ ਕਿਹਾ ਜਾਂਦਾ ਗਲੀਆਂ ਸੜਕਾਂ ਬਣਾਉਣ ਵਾਲੀਆਂ ਨੇ, ਤੇ ਤੁਸੀਂ ਅੱਗੋਂ ਦੀ ਕੀ ਜਵਾਬ ਦਿੰਦੇ ਹੋ ਉਹਨਾਂ ਨੂੰ?
ਅਸੀਂ ਅੱਗੇ ਕੋਸ਼ਿਸ਼ ਹੀ ਕਰਦੇ ਹਾਂ, ਅਸੀਂ ਉੱਚ ਅਫਸਰਾਂ ਤੱਕ ਪਹੁੰਚ ਕਰਦੇ ਹਾਂ ਉਹਨਾਂ ਵਿਕਾਸ ਦੇ ਕੰਮਾਂ ਲਈ, ਪਰ ਸਾਨੂੰ ਅਜੇ ਤੱਕ ਕੋਈ ਰਿਸਪੌਂਸ, ਜਿਹੜੇ ਕੰਮ ਰਹਿ ਗਏ ਜਿੰਨੇ ਕੁ ਅਸੀਂ ਕਰ ਸਕੇ ਸੀ ਪਹਿਲਾਂ ਓਨੇ ਕੀਤੇ, ਪਰ ਜਿਹੜੇ ਰਹਿ ਗਏ ਉਹ ਨਹੀਂ ਹੋ ਪਾਏ।
ਇਸ ਪਿੰਡ ਦੇ ਵਿੱਚ ਯੂਥ ਵਿੰਗ ਵੀ ਮੌਜੂਦ ਹੈ ਸਾਡੇ ਨਾਲ ਤੇ ਗੱਲਬਾਤ ਕਰ ਲੈਂਦੇ ਇਹਨਾਂ ਨਾਲ ਵੀ। ਭਾਜੀ, ਕੀ ਕਹਿਣਾ ਹੈ, ਕਿਸ ਤਰ੍ਹਾਂ ਦੇ ਕੰਮ ਹੋ ਰਹੇ ਇਸ ਪਿੰਡ ਦੇ ਵਿੱਚ ਤੇ ਕਿਸ ਤਰ੍ਹਾਂ ਦੇ ਪੈਂਡਿੰਗ ਨੇ ਤੇ ਕਿੰਨੇ ਕੰਮ ਹੋ ਚੁੱਕੇ ਨੇ ਤੇ ਇਸ ਅੱਗੇ ਹੁਣ ਕੀ ਕਹਿਣਾ ਹੈ?
ਲਗਭਗ ਜੀ ਜੋ ਸਾਡੇ ਪਿੰਡ ਦੇ ਕੰਮ ਨੇ ਲਗਭਗ ਹੋ ਚੁੱਕੇ ਨੇ। ਜੋ ਸਾਡੇ ਪਿੰਡ ਦਾ ਇੱਕ ਟੋਭਾ ਖਾਲੀ ਸੀ, ਟੋਭਾ ਬੰਦ ਟੋਭਾ, ਉਹ ਭਰਨ ਲਈ ਅਸੀਂ MLA ਸਾਹਿਬ ਨੂੰ ਅੱਜ ਕਿਹਾ ਵਾ ਵੀ ਸਾਨੂੰ ਉਸ ਲਈ ਗ੍ਰਾਂਟ ਦਿੱਤੀ ਜਾਵੇ ਵੀ ਅਸੀਂ ਉਹ ਟੋਭਾ ਭਰ ਕੇ ਉੱਥੇ ਪਾਰਕ ਬਣਾਈ ਜਾਵੇ।
ਜੀ,
ਇੱਕ ਸਾਡੇ ਪਿੰਡ ਦਾ ਇੱਕ ਕੱਚਾ ਰਸਤਾ 1 ਕਿਲੋਮੀਟਰ ਲੰਬਾ ਹੈ ਜੋ ਉਸ ਦੀ ਅਸੀਂ ਅੱਜ ਧਰੀ ਉਹਨਾਂ ਨੂੰ ਗੱਲ ਵੀ ਉਹ ਪੱਕਾ ਸੜਕ।
ਤੁਸੀਂ ਅੱਜ ਗੱਲ ਕੀਤੀ ਹੈ ਤੇ ਮੈਂ ਇੱਕ ਚੀਜ਼ ਪੁੱਛਣਾ ਚਾਹੂੰਗੀ, 2 ਸਾਲ ਹੋ ਗਏ, ਅੱਜ MLA ਨੇ ਗੇੜਾ ਮਾਰਿਆ ਇਸ ਪਿੰਡ ਦੇ ਵਿੱਚ, ਲੱਗਦਾ ਕੰਮ ਹੋ ਜਾਊਗੇ?
ਬਿਲਕੁਲ ਹੋਣਗੇ ਜੀ, ਜੋ ਕੰਮ ਹੋਣ ਵਾਲੇ ਆ।
ਚੋਣ ਜਾਬਤਾ ਲਾਗੂ ਹੋਣ ਤੋਂ ਬਾਅਦ ਹੀ ਗੇੜਾ ਮਾਰਿਆ MLA ਨੇ ਜਾਂ ਪਹਿਲਾਂ ਵੀ?
ਨਹੀਂ ਨਹੀਂ ਜੀ, ਪਹਿਲਾਂ ਜੋ ਜੋ ਸਾਡੇ ਪਿੰਡ ਦੇ ਨਿੱਜੀ ਕੰਮ ਆ ਜੀ, ਅਸੀਂ ਖੁਦ MLA ਸਾਹਿਬ ਕੋਲੇ ਜਾ ਕੇ ਕਰਾਉਂਦੇ ਰਹੇ ਹਾਂ ਜੀ। ਮੈਂ ਖੁਦ ਜਾ ਕੇ ਕਰਵਾਉਂਦਾ ਰਿਹਾ ਜੋ ਕੰਮ ਸੀਗੇ ਅਤੇ ਚਲੋ ਉਮੀਦ ਹੈਗੀ ਹੈ ਜੀ, ਬਿਲਕੁਲ ਕਰਨਗੇ ਜੀ, ਜੋ ਕੰਮ ਹੋਣ ਵਾਲੇ ਆ ਸਾਡੇ ਕੰਮ ਹੋਣਗੇ ਜੀ, ਕਰਵਾਉਣਗੇ ਜੀ।
ਉਮੀਦ ਹੈਗੀ ਯਾਨੀ ਕਿ? ਜੀ ਬਿਲਕੁਲ। ਭਾਜੀ, ਕੀ ਕਹਿਣਾ ਹੈ, ਯੂਥ ਵਿੰਗ ਹੋਣ ਦੇ ਨਾਤੇ ਤੁਸੀਂ ਕਿਸ ਤਰ੍ਹਾਂ? ਸੋ ਇਹਨਾਂ ਪਿੰਡਾਂ ਦੇ ਵਸਨੀਕ ਜੋ ਰਹਿਣ ਵਾਲੇ ਲੋਕ ਨੇ ਤੇ ਗੱਲਬਾਤ ਕਰ ਲੈਂਦੇ ਆ ਕਿ ਜਿਸ ਤਰ੍ਹਾਂ ਚੋਣ ਜਾਬਤਾ ਲਾਗੂ ਹੋ ਗਿਆ ਤੇ ਜਿਸ ਤਰ੍ਹਾਂ ਜੋ ਇੱਥੋਂ ਦੇ ਸਾਬਕਾ ਸਰਪੰਚ ਨੇ ਉਹਨਾਂ ਨੇ ਕਿਹਾ ਕਿ ਕਾਫੀ ਪੈਂਡਿੰਗ ਐਸੇ ਕੰਮ ਨੇ ਜਿਨ੍ਹਾਂ ਨੂੰ ਨਹੀਂ ਕੀਤਾ ਗਿਆ, ਪਰ ਭਰੋਸਾ ਹੈਗਾ MLA ਤੇ ਕਿ ਇਹ ਹੋ ਜਾਣਗੇ ਆਉਣ ਵਾਲੇ ਟਾਈਮ ਦੇ ਵਿੱਚ। ਸਤਿ ਸ਼੍ਰੀ ਅਕਾਲ ਭਾਜੀ, ਸਵਾਗਤ ਹੈ ਤੁਹਾਡਾ। ਸਰ, ਕੀ ਕਹਿਣਾ ਚਾਹੋਗੇ ਆਪਣੇ ਹਲਕੇ ਬਾਰੇ?
ਹਲਕਾ ਠੀਕ ਹੈ ਜੀ। ਮੈਂ ਤਾਂ ਵੈਸੇ ਇੱਥੇ ਗ੍ਰੰਥੀ ਰਿਹਾ ਗੁਰਦੁਆਰਾ ਸਾਹਿਬ 18, ਹਾਂ, 19 ਸਾਲ ਡਿਊਟੀ ਕੀਤੀ ਇੱਥੇ।
ਜੀ, ਗੁਰਦੁਆਰਾ ਤੇ ਗ੍ਰੰਥੀ ਹੋ।
ਬਹੁਤ ਵਧੀਆ ਪਿੰਡ ਦਾ ਨਗਰ ਵਧੀਆ।
ਜੀ, ਤੇ ਇੱਥੇ ਤੁਹਾਨੂੰ ਕੀ ਲੱਗਦਾ ਕਿ ਕਿਹੜੇ ਕੰਮ ਹੋਣ ਵਾਲੇ ਨੇ?
ਕੰਮ ਤਾਂ ਕੁਝ ਹੋਣ ਵਾਲੇ ਵੀ ਨੇ, ਕੁਝ ਰਹਿੰਦੇ ਵੀ ਨੇ।
ਕਿਸ ਤਰ੍ਹਾਂ ਦੇ ਕੰਮ ਨੇ? ਗਲੀਆਂ ਸੜਕਾਂ ਦੇ ਕਿਸ ਤਰ੍ਹਾਂ ਦੇ ਕੰਮ ਨੇ?
ਹਾਂ, ਸੜਕਾਂ ਦੇ।
ਨਵੀਆਂ ਕਲੋਨੀਆਂ ਦੇ ਵਿੱਚ ਕੰਮ ਬਹੁਤ ਅਧੂਰੇ ਪਏ।
ਨਵੀਆਂ ਕਲੋਨੀਆਂ ਜਿਸ ਤਰ੍ਹਾਂ ਡਿਵੈਲਪਮੈਂਟ ਹੁੰਦੀਆਂ ਨੇ ਉਸ ਦੇ ਵਿੱਚ ਕੰਮ ਕੀਤੇ ਜਾਂਦੇ MLA ਵੱਲੋਂ ਨਾਲ ਦੀ ਨਾਲ ਕਿ ਥੋੜਾ ਹੁਣ ਇਲੈਕਸ਼ਨਸ ਦੇ ਨੇੜੇ ਜਿਹੜਾ ਕੀ ਹੈ ਕਿਹਾ ਗਿਆ ਕਿ ਕੀਤੇ ਜਾ ਰਹੇ ਨੇ?
ਬਸ ਕੁਝ ਹੋ ਰਹੇ ਨੇ ਜੀ, ਕੁਝ ਹੋਣ ਵਾਲੇ ਨੇ ਵੈਸੇ।
ਜੀ ਭਾਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਹੁਣ ਚੋਣ ਜਾਬਤਾ ਲਾਗੂ ਹੋ ਗਿਆ ਤੇ MLA ਦੀ ਗੱਲ ਕਰ ਲਈ, ਅੱਜ ਰਾਊਂਡ ਵੀ ਮਾਰ ਕੇ ਗਏ ਨੇ ਇੱਥੇ, ਤੇ ਪਹਿਲਾਂ ਵੀ ਰਾਊਂਡ ਮਾਰਦੇ ਸੀ ਕਿ ਅੱਜ ਹੀ ਮਾਰਿਆ?
ਹਾਂ।
ਨਾ, ਅੱਗੇ ਵੀ ਆਉਂਦਾ ਜੀ। ਹਾਂਜੀ, ਅੱਗੇ ਵੀ ਆਉਂਦਾ।
ਕਿਹੜੇ ਕੰਮ ਪੈਂਡਿੰਗ ਪਏ ਨੇ ਇੱਥੇ?
ਆ ਸਾਰੀਆਂ ਗਲੀਆਂ ਨਾਲੀਆਂ ਤੇ ਹੀ ਆ ਜੀ। ਹਾਂ,
ਗਲੀਆਂ ਨਾਲੀਆਂ ਦੀਆਂ, ਸੜਕਾਂ ਦੀ ਪ੍ਰੋਬਲਮ ਕਦੋਂ ਤੋਂ ਹੈ?
ਉਹ ਤਾਂ 2-3 ਸਾਲ ਹੋ ਗਏ ਟੁੱਟੀਆਂ ਪਈਆਂ ਨੇ।
ਤੇ ਹੁਣ ਕੀ ਉਮੀਦ ਹੈ ਕਿ ਹੋ ਜਾਣਗੀਆਂ ਸਹੀ ਕਿ ਨਹੀਂ?
ਕਹਿੰਦੇ ਆ ਜੀ ਵੋਟਾਂ ਤੋਂ ਬਾਅਦ ਕਰਨਗੇ।
ਲੱਗਦਾ ਵੋਟਾਂ ਤੋਂ ਬਾਅਦ ਹੋ ਜਾਏਗਾ ਕੰਮ?
ਹਾਂਜੀ ਹਾਂਜੀ ਹਾਂਜੀ।
ਜੀ ਸੋ ਆਂਟੀ ਜੀ, ਸਵਾਗਤ ਹੈ ਤੁਹਾਡਾ। ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਹੁਣ ਚੋਣ ਜਾਬਤਾ ਲਾਗੂ ਹੋ ਗਿਆ, ਇਲੈਕਸ਼ਨਸ ਨੇੜੇ ਨੇ, ਤਾਂ ਵੋਟ ਕਿਸ ਤਰ੍ਹਾਂ ਦੀ ਤੁਸੀਂ ਦੋਗੇ MLAs ਨੂੰ ਔਰ ਕਿਸ ਤਰ੍ਹਾਂ ਦੇ ਕੰਮ ਹੋ ਗਏ ਨੇ ਔਰ ਹੋਣ ਵਾਲੇ ਦੀ ਉਮੀਦ ਹੈ ਜਾਂ ਨਹੀਂ?
ਆਪ ਵਾਲੀ ਪਾਰਟੀ ਬਹੁਤ ਅੱਛਾ ਕੰਮ ਕਰ ਰਹੀ ਹੈ ਤੇ ਅੱਗੋਂ ਵੀ ਉਮੀਦ ਹੈ ਬਹੁਤ ਅੱਛਾ ਕੰਮ ਕਰੇਗੀ। ਅਸੀਂ ਜਦੋਂ ਵੀ ਇਹਨਾਂ ਦੇ ਆਫਿਸ 'ਚ ਜਾਂਦੇ ਹਾਂ, ਬਹੁਤ ਹੀ ਅੱਛੀ ਤਰੀਕੇ ਨਾਲ ਡੀਲ ਕਰਦੇ ਆ, ਸਾਨੂੰ ਸਿਗਨੇਚਰ ਕਰਦੇ ਆ ਜੋ ਵੀ ਅਸੀਂ ਕਾਗਜ਼ ਲੈ ਕੇ ਜਾਂਦੇ ਹਾਂ। ਬਹੁਤ ਅੱਛਾ ਕੰਮ। ਹਸਪੀਟਲ ਦੇ ਤੌਰ 'ਤੇ ਮੈਨੂੰ ਹਾਰਟ ਪ੍ਰੋਬਲਮ ਸੀ ਮੇਰਾ, ਇਹਨਾਂ ਨੇ ਬਹੁਤ ਸਾਥ ਦਿੱਤਾ ਆਪ ਵਾਲੀ ਕੁਲਵੰਤ ਸਿੰਘ ਸਿੱਧੂ ਸਾਹਿਬ ਨੇ, ਉਹਨਾਂ ਦੇ PA ਨੇ ਉੱਥੇ ਹਸਪੀਟਲ ਫੋਨ ਕਰਕੇ ਮੈਨੂੰ ਚੈੱਕਅਪ ਕਰਵਾਉਂਦੇ ਰਹੇ ਆ। ਬਹੁਤ ਅੱਛਾ ਕੰਮ ਹੈ ਆਪ ਵਾਲਾ।
ਮੁਹੱਲਾ ਕਲੀਨਿਕ ਦੀ ਗੱਲ ਕਰਨੇ ਆ, ਹਰ ਹਲਕਿਆਂ ਦੇ ਵਿੱਚ ਮੁਹੱਲਾ ਕਲੀਨਿਕ ਨੇ, ਕਿਆ ਇੱਥੇ ਵੀ ਅਵੇਲੇਬਲ ਨੇ ਤੁਹਾਡੇ ਵੀ ਮੁਹੱਲਾ ਕਲੀਨਿਕ ਜਾਂ ਨਹੀਂ?
ਇੱਥੇ ਤਾਂ ਨਹੀਂ, ਦੁੱਗਰੀ 'ਚ ਹੈਗੇ ਆ।
ਦੁਗਰੀ ਚ ਹੈਗੇ ਨੇ ਜੀ।
ਮੇਰਾ ਖਿਆਲ ਧਾਂਦਰੇ ਹੋਊਗਾ ਜੀ।
ਧਾਂਦਰੇ।
ਧਾਂਦਰੇ ਦੇ
ਕੋਈ ਕੀਤੀ ਨਹੀਂ ਰਿਕੁਐਸਟ ਕਿ ਇੱਥੇ ਵੀ ਹੋਣਾ ਚਾਹੀਦਾ?
ਹਾਂਜੀ, ਉਹ ਕਰਾਂਗੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂ ਸਾਡੇ ਵੀ ਵੋਟ ਕਾਫੀ ਹੋ ਗਈ ਆ, ਸਾਡੇ ਕਲੋਨੀਆਂ ਬਹੁਤ ਜ਼ਿਆਦਾ ਇੱਥੇ ਆ ਗਈਆਂ ਤੇ ਉਹਨਾਂ ਦਾ ਵੀ ਜਿਹੜੇ ਮਸਲੇ ਨੇ ਸਭ ਹੱਲ ਕਰਵਾਵਾਂਗੇ ਤੇ ਸਾਨੂੰ ਉਮੀਦ ਆ ਵੀ ਸਾਡੇ ਉਹ ਕਹੇ ਤੇ ਜ਼ਰੂਰ ਕਰਨਗੇ। ਠੀਕ ਹੈ। ਨਹੀਂ, ਇੱਕ ਤਾਂ ਇਹਨਾਂ ਦੇ ਜਿੰਨੀਆਂ ਵੀ ਸੜਕਾਂ ਬਣਨ ਵਾਲੀਆਂ ਨੇ, ਉਹ ਵੀ ਉਹਨਾਂ ਨੂੰ ਕਹਿ ਕੇ ਕਰਵਾਵਾਂਗੇ ਤੇ ਬਾਕੀ ਵੋਟ ਸਾਡੀ ਕਾਫੀ 1000 ਵੋਟ ਤੇ 12 1300 ਹੋ ਗਈ ਆ ਹੁਣ ਤੇ ਇਸ ਕਰਕੇ ਹੁਣ ਉਹ ਕੰਮ ਤਾਂ ਉਹਨਾਂ ਦੇ ਜਿਹੜੇ ਅਧੂਰੇ ਪਏ ਸਾਰੇ ਕਰਾਉਣੇ ਪੈਣੇ ਆ।
ਜੀ ਬਿਲਕੁਲ।
ਬਾਕੀ MLA ਸਾਹਿਬ ਬਹੁਤ ਚੰਗੇ ਨੇ, ਠੀਕ ਆ, ਨਹੀਂ ਕਰਨਗੇ, ਕਹਿਣ ਦੇ ਆਖੇ ਲੱਗਦੇ ਆ, ਕਰਨਗੇ ਜੀ।
ਜੀ ਬਿਲਕੁਲ। ਵਸਨੀਕ ਜਿਹੜੇ ਕਿ ਪਿੰਡ ਦੇ ਵਿੱਚ ਹੋਰ ਵੀ ਮੌਜੂਦ ਨੇ, ਭਾਜੀ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ 2 ਸਾਲ ਬਾਅਦ ਦੇਖੇ ਇਹਨਾਂ ਨੂੰ ਅੱਜ ਆਇਆਂ ਨੂੰ। ਸਾਡੇ ਨਾ ਨਾ, ਅੱਜ ਦੇਖੇ ਨਾ।
ਪਹਿਲਾਂ ਕਦੇ ਨਹੀਂ ਗੇੜਾ ਮਾਰਿਆ? ਕੀ ਲੱਗਦਾ ਚੋਣ ਜਾਬਤਾ ਸ਼ੁਰੂ ਹੋ ਗਿਆ ਇਸ ਕਰਕੇ?
ਚੋਣ ਇਹ ਚੁੰਬਾ ਵੋਟਾਂ ਖਾਤਰ ਆਏ ਨੇ ਸਾਡੇ।
ਤੁਸੀਂ ਪਾਓਗੇ ਵੋਟ?
ਮਾਲਕ ਇੱਕ ਦਾਖਾ, ਦੋ ਬੰਦਿਆਂ ਨੇ ਪਿੰਡ 'ਚ ਕੰਮ ਕੀਤਾ, ਤੀਜੇ ਨੇ ਕਿਸੇ ਨੇ ਨਹੀਂ ਕੀਤਾ।
2 ਸਾਲ 'ਚ ਕੋਈ ਕੰਮ ਨਹੀਂ ਹੋਇਆ?
ਨਾ।
ਗਲੀਆਂ ਸੜਕਾਂ ਦੇ ਕੰਮਾਂ ਨੂੰ ਕੀ?
ਇਹ ਦਾਖੇ ਇਹ ਬਣਾਈਆਂ ਸਵਾਲਕ ਦੀਆਂ, ਪਹਿਲਾਂ ਦਾਖੇ ਦੀਆਂ ਬਣਾਈਆਂ ਸੀ।
ਤੇ ਅੱਜ ਗੇੜਾ ਮਾਰ ਕੇ ਕਿ 2 ਸਾਲ ਬਾਅਦ ਗੇੜਾ ਮਾਰ ਕੇ ਗਏ?
ਜਿੱਦਣ ਦੇ ਇਹ ਨਾ ਸਾਡਾ ਧੰਨਵਾਦ ਕਰਨ ਆਏ ਨੇ, ਅਸੀਂ ਤਾਂ ਦੇਖੀ ਨਹੀਂ।
ਹੁਣ ਵੋਟ ਪਾਓਗੇ, ਕਿੱਦਾਂ ਕਰੋਗੇ?
ਬਿਲਕੁਲ ਵੀ ਨਹੀਂ।
ਨਹੀਂ ਪਾਓਗੇ ਤੇ ਫਿਰ ਕਿਸ ਨੂੰ ਪਾਓਗੇ ਵੋਟ?
ਵੋਟ ਪਾਵਾਂਗੇ, ਸਾਡਾ ਸ਼ਾਇਦ ਕਿਸੇ ਨੂੰ ਨਾ ਪਾਈਏ, ਪਰ ਪਾਣੀ ਨਹੀਂ।
ਆਪਣੇ ਹਲਕੇ ਦੇ MLA ਨੂੰ ਨਹੀਂ ਪਾਓਗੇ ਵੋਟ?
ਜੇ ਪਾਵਾਂਗੇ, ਦਾਖੇ ਖੜ ਜੇ, ਸਵਾਲਕ ਖੜ ਜੇ, ਉਹਨਾਂ ਚ ਇੱਕ ਨੂੰ ਪਾ ਦਾਂਗੇ।
ਸੋ ਬਿਲਕੁਲ ਅਸੀਂ ਪਹੁੰਚੇ ਸੀਗੇ ਹਲਕਾ ਗਿੱਲ, ਜਿੱਥੇ ਪਿੰਡ ਦੇ ਵਿੱਚ ਪਹੁੰਚੇ ਆ, ਸਾਬਕਾ ਸਰਪੰਚ ਮੌਜੂਦ ਨੇ ਤੇ ਆਸ-ਪਾਸ ਦੇ ਵਸਨੀਕਾਂ ਨੂੰ ਪੁੱਛਿਆ ਕਿ ਜੋ ਹੁਣ ਇਸ ਹਲਕੇ ਦੇ ਵਿੱਚ ਕੰਮ ਹੋਣ ਵਾਲੇ ਨੇ, ਕਿਸ ਤਰ੍ਹਾਂ ਦੇ ਪੈਂਡਿੰਗ ਕੰਮ ਨੇ। ਤੁਸੀਂ ਖੁਦ ਸੁਣਿਆ ਤੇ ਅੱਜ MLA ਵੀ ਮੌਜੂਦ ਸੀਗੇ ਜੀਵਨ ਸਿੰਘ ਸੰਗੋਵਾਲ, ਉਹਨਾਂ ਨੇ ਵੀ ਇੱਥੇ ਅੱਜ ਦੌਰਾ ਕੀਤਾ ਹੈ ਤੇ ਜੋ ਪੈਂਡਿੰਗ ਕੰਮ ਨੇ ਉਹਨਾਂ ਲਈ ਵੀ ਹੌਸਲਾ ਦਿੱਤਾ ਇਹਨਾਂ ਨੂੰ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੀਤੇ ਜਾਣਗੇ। ਇਹ ਅਪਡੇਟ ਕਿਸ ਤਰ੍ਹਾਂ ਦੀ ਲੱਗੀ ਹੈ, ਕੀ ਕਹਿਣਾ ਚਾਹੋਗੇ, ਕਮੈਂਟ ਬਾਕਸ 'ਚ ਕਮੈਂਟ ਕਰ ਸਕਦੇ ਹੋ। ਇੱਦਾਂ ਦੀਆਂ ਹੋਰ ਅਪਡੇਟਸ ਨਾਲ ਬਣੇ ਰਹਿਣ ਲਈ ਦੇਖਦੇ ਰਹੋ AVP news Punjab.